ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ। ਤਿੰਨ ਚਾਰ ਦਿਨ ਹੋ ਗਏ, ਤੁਸੀਂ ਵੀਡੀਓਜ਼ ਬਹੁਤ ਦੇਖੀਆਂ ਹੋਣਗੀਆਂ dubai ਦੀਆਂ। ਖਾਸ ਕਰਕੇ dubai ਦੇ ਵਿੱਚ ਜਿਹੜੀ ਸਮੱਸਿਆ ਬਣੀ ਹੋਈ ਹੈ, ਇੰਨੀ ਤੇਜ਼ ਹਵਾਵਾਂ ਦੇ ਨਾਲ ਤੇਜ਼ ਬਾਰਿਸ਼ ਔਰ ਤੇਜ਼ ਪਾਣੀ, ਇੰਨਾ ਬਹਾਵ ਵੱਧ ਚੁੱਕਿਆ ਕਿ ਉੱਥੇ ਬਹੁਤ ਹੀ ਜਾਨੀ ਔਰ ਮਾਲੀ ਨੁਕਸਾਨ ਹੋਇਆ ਹੈ। ਕੋਈ ਸੜਕ, ਕੋਈ ਸਕੂਲ, ਕੋਈ ਹਸਪੀਟਲ ਔਰ ਏਅਰਪੋਰਟ ਤੋਂ ਲੈ ਕੇ ਰੇਲਵੇ ਤੱਕ ਦੀਆਂ ਸਾਰੀਆਂ ਸੇਵਾਵਾਂ ਠੱਪ ਰਹੀਆਂ ਦੋ ਦਿਨ, ਔਰ ਅਜੇ ਵੀ ਹਾਲਾਤ ਪੂਰੇ ਸਮਾਨ ਨਹੀਂ ਹੋਏ। ਦੇਖੋ, ਇਹ ਇੱਕ ਹੁੰਦਾ ਹੈ ਕੁਦਰਤ ਦਾ ਕਰਿਸ਼ਮਾ, ਜਿਹੜਾ ਆਪਾਂ ਕਹਿ ਦਿੰਦੇ ਹਾਂ। ਕਰਿਸ਼ਮਾ ਉਹ ਹੁੰਦਾ ਜਿਹੜਾ ਅਚਾਨਕ ਕੋਈ ਬਹੁਤ ਹੀ ਅਜੀਬ ਅਜੀਬੋ ਗਰੀਬ ਘਟਨਾ ਹੋਏ। ਇੱਕ ਹੁੰਦਾ ਹੈ ਕੁਦਰਤ ਦਾ ਕਹਿਰ। ਇਹ ਕੁਦਰਤ ਦਾ ਕਹਿਰ ਜੇ ਬੰਦਾ ਲੱਗਿਆ ਹੋਇਆ ਕੁਦਰਤ ਦੇ ਮਗਰ, ਕੁਦਰਤ ਨੂੰ ਜਾਣਨ ਦੀ ਕੋਸ਼ਿਸ਼ ਕਰ ਰਿਹਾ ਔਰ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਕੁਦਰਤ ਹੈ ਨਹੀਂ, ਰੱਬ ਹੈ ਨਹੀਂ, ਇਹ ਇੱਕ ਬਕਵਾਸ ਚੀਜ਼ਾਂ ਨੇ। ਸਭ ਤੋਂ ਵੱਡੀ ਚੀਜ਼ ਜਿਹੜੀ ਹੈ ਸਾਇੰਸ ਹੈ। ਸੋ ਸਾਇੰਸ ਲੱਗੀ ਹੋਈ ਹੈ ਮਗਰ ਰੱਬ ਦੇ, ਔਰ ਸਾਇੰਸ ਦੇ ਦਾਨ ਜਿਹੜੇ ਨੇ ਉਹ ਆਪਣਾ ਸਮੇਂ-ਸਮੇਂ ਤੇ ਕੋਸ਼ਿਸ਼ ਜ਼ਰੂਰ ਕਰਦੇ ਨੇ, ਉਹਦੀ ਮਹਿਮਾ ਨੂੰ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਦੇ ਨੇ, ਉਹਦੇ ਪਿੱਛੇ ਪਿੱਛੇ ਤੁਰੇ ਫਿਰਦੇ ਨੇ, ਪਰ ਉਹਦੀ ਮਹਿਮਾ ਨੂੰ ਕੋਈ ਨਹੀਂ ਜਾਣ ਪਾਇਆ। ਇੱਥੋਂ ਤੱਕ ਕਿ ਸਾਇੰਸ ਦਾ ਸਾਇੰਸ ਇੱਥੋਂ ਤੱਕ ਵਧੀਆ ਹੈ ਕਿ ਆਪਾਂ ਬਾਰਿਸ਼ ਜਿਹੜੀ ਆਪਾਂ ਕਹਿੰਦੇ ਸੀ ਇੰਦਰ ਦੇਵਤੇ ਦੇ ਹੱਥ ਵਿੱਚ ਹੈ, ਸੋ ਉਹ ਅੱਜ ਕੱਲ੍ਹ ਸਾਇੰਸਦਾਨਾਂ ਦੇ ਹੱਥ ਵਿੱਚ ਹੈ, ਸਾਇੰਟਿਸਟਾਂ ਦੇ ਹੱਥ ਵਿੱਚ ਹੈ। ਜਿੱਥੇ ਮਰਜ਼ੀ ਇਹੋ ਜਿਹਾ ਛਿੜਕਾਓ ਕਰਦੇ ਨੇ ਹੈਲੀਕਾਪਟਰਾਂ ਦੇ ਨਾਲ, ਮਿੰਟੋ ਮਿੰਟੀ ਵਾਤਾਵਰਣ ਬਦਲ ਜਾਂਦਾ ਹੈ, ਮਿੰਟੋ ਮਿੰਟੀ ਪਰਿਆਵਰਨ ਬਦਲ ਜਾਂਦਾ ਹੈ ਔਰ ਬੱਦਲਬਾਰੀ ਹੋ ਜਾਂਦੀ ਹੈ ਔਰ ਬਾਰਿਸ਼ ਹੋ ਜਾਂਦੀ ਹੈ। ਸੋ ਇਹੋ ਜਿਹੀਆਂ ਪੂਰੀ ਦੁਨੀਆ 'ਤੇ ਸਿਲਸਿਲਾ ਚੱਲ ਰਿਹਾ ਹੈ, ਸਾਇੰਸਦਾਨ ਲੱਗੇ ਹੋਏ ਨੇ ਔਰ ਜਿੱਥੇ ਮਰਜ਼ੀ ਮੀਂਹ ਪਵਾ ਸਕਦੇ ਨੇ। ਰੇਗਿਸਤਾਨ ਦੇ ਵਿੱਚ ਵੀ, ਰਾਜਸਥਾਨ ਜਿਵੇਂ ਆਪਣਾ ਇੱਥੇ ਸੁੱਕਾ ਏਰੀਆ ਹੈ, ਸੋ ਐਦਾਂ dubai ਦੇ ਵਿੱਚ ਵੀ ਇਹਨਾਂ ਨੇ ਕਈ ਵਾਰੀ ਕੀਤਾ, ਤਾਂ ਇਸ ਵਾਰੀ ਲੱਗਦਾ ਕੈਮੀਕਲ ਜ਼ਿਆਦਾ ਲੱਗ ਗਿਆ ਤੇ ਹੁਣ ਹੋ ਗਿਆ ਕੰਟਰੋਲ ਤੋਂ ਬਾਹਰ। ਚਲੋ ਉਹ ਮਜ਼ਾਕ ਦੀ ਗੱਲ ਸੀ। ਇਹ ਕੁਦਰਤ ਨੂੰ ਜਿੰਨਾ ਬੰਦਾ ਪਰਖਣ ਦੀ ਕੋਸ਼ਿਸ਼ ਕਰੂਗਾ, ਕੁਦਰਤ ਓਨੀ ਵਿਗੜ ਜਾਂਦੀ ਹੈ, ਉਹ ਓਨੀ ਉਲਟੀ ਪੈ ਜਾਂਦੀ ਹੈ। ਸੋ dubai ਵਾਲਿਆਂ ਨੂੰ ਬਹੁਤ ਭਾਰੀ ਪਈ ਹੋਈ ਆ, ਉੱਥੇ ਜੋ ਜਾਨ ਮਾਲ ਪਸ਼ੂ ਡੰਗਰ ਸਭ ਵਹਿ ਗਏ ਔਰ ਬੁਰਾ ਹਾਲ ਹੋ ਗਿਆ। ਬਾਕੀ ਰੇਗਿਸਤਾਨ ਹੈ, ਉੱਥੇ ਨਿਰਾ ਰੇਤਾ ਹੈ, ਪਾਣੀ ਲੱਭਦਾ ਨਹੀਂ। ਸਮੁੰਦਰ ਦਾ ਪਾਣੀ ਕਿਵੇਂ ਆਉਂਦਾ ਪੀਣ ਜੋਗਾ, ਕਿਵੇਂ ਲੋਕ ਜ਼ਿੰਦਗੀ ਬਤੀਤ ਕਰਦੇ ਨੇ, ਪਰ ਉਹੀ ਪਾਣੀ ਅੱਜ ਕੱਲ੍ਹ ਆਮ ਹੋਇਆ ਫਿਰਦਾ। ਜਿੱਥੇ ਸੌ ਸਾਲ ਦੀ ਹਿਸਟਰੀ, ਅੱਸੀ ਸਾਲ ਦੀ ਹਿਸਟਰੀ ਕ੍ਰੋਸ ਕਰਤੀ, ਇੰਨੀ ਕਦੀ ਬਾੜ ਔਰ ਬਾਰਿਸ਼ ਨਹੀਂ ਆਈ dubai ਦੇ ਵਿੱਚ। ਸੋ ਹੁਣ ਪਾਣੀ ਸੜਕਾਂ ਦੇ ਵਿੱਚ, ਗਲੀਆਂ ਵਿੱਚ, ਨਾਲਿਆਂ ਵਿੱਚ, ਜਿਵੇਂ ਆਪਣੇ ਇੱਥੇ ਉੱਚੇ ਉੱਚੇ ਟਿੱਬੇ ਹੁੰਦੇ ਨੇ, ਇਸ ਤਰ੍ਹਾਂ ਉੱਚੇ ਟਿੱਬਿਆਂ ਤੇ, ਉੱਚੀਆਂ ਥਾਵਾਂ ਤੇ, ਜਿੱਥੇ ਟਿੱਲਿਆਂ ਤੇ ਜਿੱਥੇ ਕਦੀ ਪਾਣੀ ਦੀ ਇੱਕ ਬੂੰਦ ਵੀ ਨਹੀਂ ਸੀ ਰੁਕਦੀ, ਉੱਥੇ ਪਾਣੀ ਪਾਣੀ ਜਲ ਥਲ ਹੋਇਆ ਫਿਰਦਾ, ਗਲ ਗਲ ਪਾਣੀ ਆਮ ਸਕੂਲਾਂ ਕਾਲਜਾਂ ਦੇ ਵਿੱਚ, ਹਸਪਤਾਲਾਂ ਦੇ ਵਿੱਚ, ਰੇਲਵੇ ਸਟੇਸ਼ਨਾਂ ਤੇ, ਆਹ ਏਅਰਪੋਰਟਾਂ ਤੇ ਦੇਖਿਆ। ਸੋ ਦੋ ਦਿਨ ਹਵਾਈ ਸੇਵਾਵਾਂ ਵੀ ਠੱਪ ਰਹੀਆਂ dubai ਦੀਆਂ, ਦੇਖ ਰਹੇ ਹੋ ਤੁਸੀਂ ਵੀਡੀਓਜ਼। ਇਹਦੇ ਨਾਲ ਨਾਲ ਨਿਰਾ dubai ਨਹੀਂ, ਨਾਲ ਹੀ ਇੱਕ ਕਤਰ ਦੇਸ਼ ਪੈਂਦਾ ਹੈ, ਉੱਥੇ ਵੀ ਭਾਰੀ ਬਾਰਿਸ਼, ਕਤਰ ਦੇ ਵਿੱਚ ਵੀ ਭਾਰੀ ਬਾਰਿਸ਼ ਹੋਈ ਹੈ ਔਰ ਭਾਰੀ ਤਬਾਹੀ ਹੋਈ ਹੈ। ਇਹਦੇ ਨਾਲ ਨਾਲ ਓਮਾਨ ਇੱਕ ਬਹਿਰੀਨ ਹੈ, ਸੋ ਇੱਥੇ ਵੀ ਬਹੁਤ ਬਾਰਿਸ਼, ਭਾਰੀ ਨੁਕਸਾਨ ਹੋ ਰਿਹਾ ਹੈ। ਸੋ ਅਰਬ ਦੇਸ਼ਾਂ ਦੇ ਉੱਤੇ ਕੁਦਰਤ ਦਾ ਕਹਿਰ ਇਸ ਵਾਰ ਜ਼ਿਆਦਾ ਹੀ ਫੁੱਟਿਆ ਹੋਇਆ। ਸੋ ਤੁਸੀਂ ਦੇਖ ਰਹੇ ਹੋ ਕਿੰਨਾ ਨੁਕਸਾਨ ਹੋਇਆ, ਕਿਸ ਤਰ੍ਹਾਂ ਆਹ ਆਪਣੇ ਊਠ, ਕਿੰਨਾ ਨੁਕਸਾਨ, ਕਿੱਦਾਂ ਗੱਡੀਆਂ ਪਾਣੀ ਦੇ ਵਿੱਚ ਭਸਮ ਹੋਈ ਜਾ ਰਹੀਆਂ ਨੇ। ਇੰਨਾ ਜਲ ਥਲ ਕਿੱਥੋਂ ਆ ਗਿਆ? ਸੋ ਦੋਸਤੋ, ਜਦੋਂ ਕੁਦਰਤ ਦਾ ਕਹਿਰ ਫੁੱਟਦਾ ਹੈ ਤਾਂ ਫਿਰ ਉਹਦੇ ਅੱਗੇ ਇਨਸਾਨ ਬੇਵਸ ਹੋ ਜਾਂਦਾ ਹੈ, ਸਾਇੰਸਦਾਨ ਬੇਵਸ ਹੋ ਜਾਂਦੇ ਨੇ, ਸਾਰੇ ਯੰਤਰ ਤੰਤਰ ਮੰਤਰ ਜਿੰਨੇ ਨੇ ਸਾਰੇ ਫੇਲ ਹੋ ਜਾਂਦੇ ਨੇ। ਸੋ ਰੱਬ ਦੀ ਕਰਾਮਾਤ ਨੂੰ ਨਹੀਂ ਛੇੜਨਾ ਚਾਹੀਦਾ। ਇਹ ਜਿਹੜੀ ਚੀਜ਼ ਹੈ, ਇਹ ਕਹਿੰਦੇ ਨੇ ਕਿ ਜਦੋਂ ਦੁਨੀਆ ਦਾ ਅੰਤ ਹੋਣਾ ਤਾਂ ਪਾਣੀਆਂ ਦੇ ਨਾਲ ਹੋਣਾ, ਅੱਗ ਦੇ ਨਾਲ ਹੋਣਾ, ਹਵਾਵਾਂ ਦੇ ਨਾਲ ਹੋਣਾ। ਤਾਂ ਸਾਰਾ ਇੱਦਾਂ ਦੇਖ ਹੀ ਰਹੇ ਹੋ ਤੁਸੀਂ, ਉਤਲਾ ਅੱਗ ਜਿਹੜੀ ਆ ਦੇਖ ਰਹੇ ਹੋ ਬਰਸ ਰਹੀ ਹੈ, ਗੋਲੇ ਬਰੂਦ ਸਿੱਕਾ ਲੜਾਈਆਂ ਲੱਗੀਆਂ ਹੋਈਆਂ ਨੇ। ਸੋ ਦੁਨੀਆ ਦੇ ਖਾਤਮੇ ਦੇ ਇੰਡੀਕੇਸ਼ਨ ਨੇ। ਜਦੋਂ ਬੰਦੇ ਦੇ ਸਰੀਰ ਦੇ ਵਿੱਚ ਕੋਈ ਬਿਮਾਰੀ ਚੱਲਦੀ ਹੈ ਤਾਂ ਉਹਨੂੰ ਪਤਾ ਲੱਗ ਜਾਂਦਾ ਹੈ, ਬੀ ਪੀ ਹਾਈ ਲੋ ਹੁੰਦਾ ਤਾਂ ਸਮਝ ਜਾਂਦੇ ਜਾਏ ਕਿ ਹਾਰਟ ਦੇ ਵਿੱਚ ਕੋਈ ਪ੍ਰੋਬਲਮ ਹੈ। ਖਾਧਾ ਪੀਤਾ ਗੜਬੜ ਹੋਏ ਤਾਂ ਸਮਝ ਲਓ ਪੇਟ 'ਚ ਪ੍ਰੋਬਲਮ ਹੈ, ਸਿਰ ਪੀੜ ਹੋਏ ਤਾਂ ਸਮਝ ਲਓ ਕਿ ਮਤਲਬ ਆਪਣੇ ਦਿਮਾਗੀ ਕਮਜ਼ੋਰੀ ਹੈਗੀ ਹੈ। ਹੁਣ ਆਪਾਂ ਵੀ ਸਮਝ ਲਈਏ ਕਿ ਇੱਧਰ ਚਾਰੇ ਕਈ ਦੇਸ਼ਾਂ ਦੇ ਵਿੱਚ ਜੰਗਾਂ ਲੱਗੀਆਂ ਹੋਈਆਂ ਨੇ ਔਰ ਇੱਕ ਨੂੰ ਇੱਕ ਨਹੀਂ ਸਿਆਣ ਰਿਹਾ ਕੋਈ। ਇੱਧਰ ਆਹ ਪਾਣੀਆਂ ਦੀ ਬਾੜ, ਪਿੱਛੇ ਭਾਰਤ ਦੇ ਵਿੱਚ ਵੀ ਇੰਨੀ ਤਕੜੀ ਬਾੜ ਆਈ ਸੀ, ਪੰਜਾਬ ਦੇ ਵਿੱਚ ਨੁਕਸਾਨ ਹੋਇਆ। ਸੋ ਕੁਦਰਤ ਇੱਕ ਇੰਡੀਕੇਸ਼ਨ ਦੇ ਰਹੀ ਹੈ ਵੀ ਤਿਆਰ ਹੋ ਜਾਓ, ਨਾਮ ਜਪਣ ਵਾਲਿਓ ਨਾਮ ਜਪ ਲਓ, ਉਹ ਜਿਹੜੇ ਨਹੀਂ ਜਪਦੇ ਉਹ ਵੀ ਤਿਆਰੀਆਂ ਕਰ ਲਓ, ਮਾਲਾ ਫੜ ਲਓ, ਜਪ ਲਿਆ ਕਰੋ ਵੀ ਹੁਣ ਮੈਂ ਆਪਣਾ ਅਸਲ ਵਿਰਾਟ ਰੂਪ ਦਿਖਾਉਣ ਵਾਲੀ ਹਾਂ। ਸੋ ਬਚਣਗੇ ਵਿਰਲੇ ਹੀ ਬਚਣਗੇ ਇਹਦੇ ਵਿੱਚ ਜਿਹੜੇ ਰੱਬ ਦੇ ਨਾਲ ਜੁੜੇ ਰਹਿਣਗੇ। ਸੋ ਕੁਦਰਤ ਹੈ, ਕੁਦਰਤ ਨੂੰ ਕੁਦਰਤੀ ਸਮਝਣਾ ਚਾਹੀਦਾ ਔਰ ਰੱਬ ਦੇ ਰੱਬ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ। ਦੋਸਤੋ ਦੇਖੋ ਇਹਨਾਂ ਦਾ ਕਿੰਨਾ ਨੁਕਸਾਨ ਹੋਇਆ ਔਰ ਅਸੀਂ ਅਰਦਾਸ ਕਰਦੇ ਹਾਂ, ਆਸ਼ਾ ਕਰਦੇ ਹਾਂ ਕਿ ਅੱਗੋਂ ਇਹ ਕੰਮ ਕੁਛ ਉਹਨਾਂ ਨੂੰ ਠੱਲ ਪਵੇਗੀ ਔਰ ਕੁਛ ਹਾਲਾਤ ਸਮਾਨ ਹੋਣਗੇ ਔਰ ਵਾਹਿਗੁਰੂ ਮਿਹਰ ਕਰੇ। ਇੰਨਾ ਜੀਵ ਜੰਤੂ ਪਸ਼ੂਆਂ ਦੇ ਨਾਲ ਨਾਲ ਜਿੰਨੇ ਵੀ ਪੰਛੀ ਨੇ, ਹੈ ਨਾ, ਨੁਕਸਾਨ ਬਹੁਤ ਹੋਇਆ ਤੇ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਬੰਦੀ ਕਰੇ, ਹੁਣ ਅੱਗੇ ਵਾਸਤੇ ਰਹਿਮ ਕਰੇ। ਔਰ ਲੋਕਾਂ ਨੂੰ ਵੀ ਚਾਹੀਦਾ ਕਿ ਚੰਗੇ ਔਰ ਭਲੇ ਔਰ ਨੇਕ ਕੰਮ ਕਰੇ ਕਰੀਏ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਸੋ ਦੋਸਤੋ ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਣੇ ਚੈਨਲ ਦਾ ਨਾਮ ਹੈ ਬੱਲੇ ਬੱਲੇ ਵਲੋਗਸ। ਇਹ 'ਤੇ ਕਈ ਤਰ੍ਹਾਂ ਦੇ ਵੀਡੀਓਜ਼ ਆਉਂਦੀਆਂ ਨੇ। ਜੇ ਤੁਸੀਂ ਹਰ ਤਰ੍ਹਾਂ ਦੀ ਵੀਡੀਓ ਪਿੱਛੇ ਆਪਣਾ ਵੀਡੀਓਜ਼ ਦੇ ਵਿੱਚ ਜਾ ਕੇ ਮੇਰੀਆਂ ਵਿੱਚ ਸਾਰੀਆਂ ਨੂੰ ਦੇਖ ਸਕਦੇ ਹੋ। ਵਧੀਆ ਵਧੀਆ ਕਮੈਂਟ ਕਰਿਆ ਕਰੋ। ਜੇ ਕਿਸੇ ਭੈਣ ਭਰਾ ਨੇ ਆਪਣੀ ਕਿਸੇ ਵੀ ਟੌਪਿਕ 'ਤੇ ਵੀਡੀਓ ਬਣਾਉਣੀ ਹੋਵੇ, ਕੋਈ ਇਹੋ ਜਿਹੀ ਖਬਰ ਹੋਵੇ ਜਿਹਦੇ ਤੱਕ ਤੁਹਾਨੂੰ ਪਤਾ ਹੋਵੇ ਔਰ ਅਜੇ ਤੱਕ ਚੈਨਲ 'ਤੇ ਨਾ ਪਈ ਹੋਵੇ, ਸੋ ਆਪਣਾ ਕੰਟੈਕਟ ਨੰਬਰ ਛੱਡ ਸਕਦੇ ਹੋ ਮੈਸੇਜ ਵਿੱਚ ਅਤੇ ਆਪਾਂ ਤੁਹਾਡੇ ਨਾਲ ਰਾਬਤਾ ਕਰਾਂਗੇ, ਫਿਰ ਕੋਸ਼ਿਸ਼ ਕਰਾਂਗੇ ਕਿ ਉਹਦੇ 'ਤੇ ਵੀ ਵੀਡੀਓ ਬਣਾਈ ਜਾਏ। ਸੋ ਸਤਿ ਸ੍ਰੀ ਅਕਾਲ, ਧੰਨਵਾਦ ਸਭ ਦਾ।